Amritsar police ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਨੇ ਕੁਝ ਚੋਰਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਤਾਂ ਉਹਨਾਂ ਕੋਲੋਂ ਸੱਤ ਸੌ ਤੋਂ ਵੱਧ ਮੋਬਾਈਲ ਫੋਨ ਤੇ ਹੋਰ ਵੀ ਕੀਮਤੀ ਸਮਾਨ ਬਰਾਮਦ ਹੋਇਆ ਹੈ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੱਛਾ ਬਨੈਣ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹ ਜਿਹੜੇ ਨੌਜਵਾਨ ਨੇ, ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਦੱਸਿਆ ਜਾ ਰਿਹਾ ਕਿ ਅੱਧੀ ਰਾਤ ਨੂੰ ਇਹ ਨੌਜਵਾਨ ਜੋ ਚੋਰ ਫੜੇ ਨੇ, ਇਹ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਕੀਮਤੀ ਸਮਾਨ ਚੋਰੀ ਕਰਦੇ ਸੀ ਤੇ ਨਾਲ ਦੀ ਨਾਲ ਜ਼ਿਆਦਾਤਰ ਮੋਬਾਈਲ ਫੋਨ, ਪਰਸ ਤੇ ਹੋਰ ਕੀਮਤੀ ਸਮਾਨ ਜੋ ਲੱਗਦਾ ਸੀ, ਉਸ ਦਾ ਸਮਾਨ ਨੂੰ ਇਹ ਚੋਰੀ ਕਰਕੇ ਲੈ ਆਉਂਦੇ ਸੀ। ਤਾਂ ਇਸ ਨੂੰ ਲੈ ਕੇ ਪੁਲਿਸ ਨੇ ਹੋਰ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਸੁਣੋ ਇਹ ਪੂਰੀ ਖਬਰ ਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ ਤੇ ਆਪਣੇ ਕਮੈਂਟ ਵੀ ਜ਼ਰੂਰ ਕਰਿਓ।
ਮੁਕੱਦਮਾ ਨੰਬਰ ਬੱਤੀ ਬਟਾ ਚੌਵੀ, ਥਾਣਾ ਸੁਲਤਾਨਵਿੰਡ, ਜਿਹਦੇ ਵਿੱਚ ਕੰਪਲੇਨੈਂਟ ਦਾ ਇਹ ਕਹਿਣਾ ਸੀ ਕਿ ਸਤਾਰਾਂ ਤੇ ਅਠਾਰਾਂ ਮਾਰਚ ਦੀ ਦਰਮਿਆਨੀ ਰਾਤ ਨੂੰ ਜਦ ਉਹ ਤੇ ਉਹਦੇ ਪਰਿਵਾਰ ਵਾਲੇ ਸੌਂ ਰਹੇ ਸਨ, ਤਦ ਉਹਨਾਂ ਦੇ ਘਰ ਤੋਂ ਮੋਬਾਈਲ ਫੋਨਾਂ ਦੀ ਚੋਰੀ ਹੋਈ ਸੀ। ਇਸੀ ਦੀ ਤਫਤੀਸ਼ ਨੂੰ ਫਾਲੋ ਅਪ ਕਰਦੇ ਹੋਏ ਏਸੀਪੀ ਸਾਊਥ ਦੀ ਅਗਵਾਈ ਹੇਠ ਥਾਣਾ ਸੁਲਤਾਨਵਿੰਡ ਨੇ ਇਹ ਗਿਰੋਹ ਨੂੰ ਕਾਬੂ ਕੀਤਾ ਹੈ। ਇਹ ਗਿਰੋਹ ਦੇ ਮੈਂਬਰਸ ਜਿਹੜੇ ਇਸ ਵੇਲੇ ਸਾਡੀ ਹਿਰਾਸਤ ਵਿੱਚ ਹਨ, ਇਹ ਹਨ ਆਕਾਸ਼ਦੀਪ ਉਰਫ ਕਾਸ਼ੀ, ਕੁਲਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿੰਮੂ। ਇਹ ਸਾਰੇ ਤਕਰੀਬਨ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ, ਪਿੰਡ ਵਿਰਪਾਲ ਅਤੇ ਪੰਡੋਰੀ ਦੇ। ਇਹਨਾਂ ਦੀ ਮੋਡਸ ਆਪਰੈਂਡੀ ਇਸ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ, ਸਪੈਸ਼ਲੀ ਥਾਣਾ ਬੀ ਡਿਵੀਜ਼ਨ, ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਐਕਟਿਵ ਸਨ ਪਿਛਲੇ ਇੱਕ ਡੇਢ ਸਾਲ ਤੋਂ। ਰਾਤੀ ਦੋ ਢਾਈ ਵਜੇ ਜਦ ਸਾਰੇ ਲੋਕ ਡੂੰਘੀ ਨੀਂਦ 'ਚ ਹੁੰਦੇ ਹਨ, ਇਹ ਤਦ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ। ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜ੍ਹੇ ਹੋ ਕੇ ਰੇਕੀ ਕਰਦੇ ਸਨ ਅਤੇ ਪਹਿਰੇਦਾਰੀ ਦਿੰਦੇ ਸਨ, ਜਦ ਆਕਾਸ਼ਦੀਪ ਉਰਫ ਕਾਸ਼ੀ, ਜਿਹੜਾ ਕਿ ਥੋੜ੍ਹਾ ਮਾੜਾ ਹੈ, ਥੋੜ੍ਹਾ ਕਮਜ਼ੋਰ ਹੈ, ਇਹ ਖਿੜਕੀਆਂ ਵਿੱਚੋਂ ਖਿੜਕੀਆਂ ਦੀ ਗ੍ਰਿਲਾਂ ਤੋੜ ਕੇ, ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਹਿਰਾਂ ਵਿੱਚ ਸਿੰਸ ਸਾਰੀ ਛੱਤਾਂ ਮੋਸਟਲੀ ਜੁੜੀਆਂ ਹੁੰਦੀਆਂ ਹਨ ਤੇ ਕਾਫੀ ਲੋਕ ਉੱਪਰਲੇ ਆਪਣੇ ਟੈਰੇਸ ਦੇ ਦਰਵਾਜ਼ੇ ਬੰਦ ਕਰਨੇ ਭੁੱਲ ਜਾਂਦੇ ਹਨ ਰਾਤੀ, ਇਹ ਉਹਨਾਂ ਵਿੱਚੋਂ ਐਂਟਰੀ ਪਾ ਕੇ ਅੰਦਰ ਜਿਹੜੇ ਲੋਕ ਫੈਮਿਲੀ ਮੈਂਬਰ ਸੌਂ ਰਹੇ ਹੁੰਦੇ ਸਨ, ਉਹਨਾਂ ਦੇ ਬੈੱਡ ਸਾਈਡਸ ਤੋਂ mobile phone, cash, wallet, gold jewellery ਆਦਿ ਚੋਰੀ ਕਰਕੇ ਨਿਕਲ ਜਾਂਦੇ ਸਨ। ਅੱਗੇ ਜਾ ਕੇ ਉਹਨੂੰ ਵੇਚ ਦਿੰਦੇ ਸੀ। ਇਹ ਵਾਲੇ ਗੈਂਗ ਦੇ ਇੰਟਰੋਗੇਸ਼ਨ ਤੋਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਪਹਿਲਾਂ ਛੋਟੀ-ਮੋਟੀ ਚੋਰੀਆਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਦੀ ਕ੍ਰਿਮੀਨਲ ਹਿਸਟਰੀ ਕੋਈ ਨਵੀਂ ਨਹੀਂ ਹੈ। ਦੋ ਹਜ਼ਾਰ ਸਤਾਰਾਂ ਤੋਂ ਹੀ ਥਾਣਾ ਸੁਲਤਾਨਵਿੰਡ, ਥਾਣਾ ਮਕਬੂਲਪੁਰਾ ਐਂਡ ਈਵਨ ਥਾਣਾ ਕਪੂਰਥਲਾ ਦੇ ਇਹਨਾਂ ਦੇ ਚੋਰੀ ਦੇ ਮੁਕੱਦਮੇ ਦਰਜ ਹਨ। ਪਰ ਬਾਅਦ ਵਿੱਚ ਕੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣੀ ਮੋਡਸ ਆਪਰੈਂਡੀ ਬਦਲੀ ਅਤੇ ਘਰਾਂ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਇਹ ਸਾਰੇ ਤਕਰੀਬਨ ਪੱਚੀ ਛੱਬੀ ਸਾਲਾਂ ਦੇ ਹਨ।
ਪੰਜਵੀਂ ਤੋਂ ਅੱਠਵੀਂ ਜਮਾਤ ਤੱਕ ਪੜ੍ਹੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ। ਇਹਨਾਂ ਦੇ ਉੱਤੇ ਪਹਿਲਾਂ ਵੀ ਸੱਤ ਮੁਕੱਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਡ ਦੀ ਟੀਮ ਨੇ ਤਕਰੀਬਨ ਚਾਲੀ ਮੋਬਾਈਲ ਫੋਨਸ, ਜਿਨ੍ਹਾਂ ਵਿੱਚ ਕਈ high end mobile phones, iPhones ਦੇ ਲੇਟੈਸਟ ਮਾਡਲਸ ਵੀ ਸ਼ਾਮਲ ਹਨ ਅਤੇ ਗੋਲਡ ਜਵੈਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ, ਉਹਦੀ ਵੀ ਬਰਾਮਦਗੀ ਹੋਈ ਹੈ। ਅੱਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ ਐਕਸਪੈਕਟਡ ਹੈ। ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡਿਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫਤੀਸ਼ ਜੁਆਇਨ ਕਰਾ ਸਕੀਏ, ਤਾਂ ਕਿ ਇਸ ਗਿਰੋਹ ਦਾ ਜਿਹੜਾ ਮੋਡਸ ਓਪਰੈਂਡੀ ਹੈ, ਇਸ ਤੇ ਹੋਰ ਰੋਸ਼ਨੀ ਪਾਈ ਜਾ ਸਕੇ। ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਨੇ, ਉਸ ਤੋਂ ਅਗਲੇ ਦਿਨ ਜਨਰਲੀ ਉਹ ਪੰਜ ਛੇ ਵਜੇ ਜਾਗ ਜਾਂਦੇ ਸੀ, ਪਰ ਸਟ੍ਰੇਂਜਲੀ ਉਹ ਇੰਨੀ ਗੂੜ੍ਹੀ ਨੀਂਦ ਵਿੱਚ ਸਨ ਕਿ ਅਗਲੇ ਦਿਨ ਇਹ ਨੌ ਦਸ ਵਜੇ ਜਾਗੇ ਹਨ। ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ।